ਲਓ ਬਈ ਸਾਰੇ ਭੈਣ ਭਾਈਆਂ, ਸਤਿ ਸ੍ਰੀ ਅਕਾਲ ਬਾਈ, ਹੱਥ ਜੋੜ ਕੇ। ਸਾਰੇ ਭੈਣ ਭਾਈ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਬਾਈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਬਾਈ। ਬਾਕੀ ਬਾਈ ਬੱਦਲਵਾਈ ਹੋ ਰਹੀ ਹੈ, ਮੌਸਮ ਬਾਈ ਉਹ ਹੋ ਰਿਹਾ ਹੈ ਖਰਾਬ ਦੱਸੀ ਜਾਂਦੇ ਨੇ ਬਾਈ। ਅੱਜ ਬਾਬਾ ਵਾਲਮੀਕ ਜੀ ਦਾ ਜਨਮ ਦਿਨ ਹੈ ਬਾਈ। ਬਾਬਾ ਵਾਲਮੀਕ ਜੀ ਦਾ ਜਨਮ ਦਿਨ ਅੱਜ ਬਾਈ। ਉੱਥੇ ਵੀ ਦੇਖਦੇ ਆ ਬਾਈ, ਕੋਈ ਮਿੱਤਰ ਆਪਣਾ ਟਰੈਕਟਰ ਮੰਗਦਾ ਜੀ, ਜਿਹਦਾ ਕੋਈ ਚਲਾਉਣ ਵਾਲਾ ਮਿਲ ਗਿਆ ਉਹਨਾਂ ਨੂੰ ਟਰਾਲੀ ਬਾਈ ਆਪਣੀ ਤੇ ਬਿੱਡ ਲੱਗਿਆ ਹੋਇਆ, ਤਾਂ ਪੁੱਛਦੇ ਆ ਬਾਈ ਉਹਨਾਂ ਨੂੰ, ਮੁੰਡੇ ਨੂੰ ਇਹ ਫੋਨ ਕਰਕੇ। ਨਹੀਂ ਬਾਈ ਦੇਖਦੇ ਆ ਫਿਰ ਕੀ ਬਣਦਾ ਹੈ। ਉਹਨਾਂ ਵਾਸਤੇ ਆਪਣੀ ਛੋਟੀ ਜਿਹੀ ਸੇਵਾ ਐ ਵੀ ਕਰੀਏ ਮਾੜੀ ਜੀ ਬਾਈ। ਤਕੜੇ ਬੰਦੇ ਨੂੰ ਤਾਂ ਹਰੇਕ ਸੇਵਾ ਕਰਦਾ ਹੈ, ਗਰੀਬ ਦੀ ਵੀ ਸੇਵਾ ਜ਼ਰੂਰੀ ਹੁੰਦੀ ਹੈ ਬਈ, ਹਨਾ। ਇਹ ਦੇਖਦੇ ਆ ਕਰਕੇ। ਬਾਕੀ ਬਈ ਆਪਾਂ ਨੇ ਅਠਾਰਾਂ ਸੰਤਾਲੀ ਵੜਤੀ ਦੀ ਬਾਈ, ਪਰਮਾਤਮਾ ਨੇ ਵਧੀਆ ਝਾੜ ਦਿੱਤਾ ਬਾਈ ਇਹਦਾ। ਜਿੱਥੇ ਹੈ ਨਹੀਂ ਬਾਈ ਉਹ ਵੀ ਤਾਂ ਸਾਰਨਗੇ ਹਨਾ। ਇਹ ਕਰਕੇ ਕਹਿੰਦੇ ਆ ਵੀ ਬਹੁਤ ਵਧੀਆ ਝਾੜ ਹੋ ਗਿਆ। ਪਰ ਐ ਨਹੀਂ ਸਮਝ ਆ ਰਹੀ ਬਾਈ, ਠੇਕੇ ਵਾਲੇ ਕਾਹਤੋਂ ਨਹੀਂ ਖੜ ਰਹੇ ਯਾਰ, ਠੇਕਾ ਕਿੰਨਾ ਚਾੜੀ ਜਾਂਦੇ ਨੇ। ਕਮਾਲ ਦੀ ਗੱਲ ਤਾਂ ਇਹ ਹੋ ਰਹੀ ਹੈ ਬਾਈ, ਨਾਲ ਛੋਟਾ ਜ਼ਿਮੀਂਦਾਰ ਵੀ ਮਰੀ ਜਾਂਦਾ ਇਹਦੇ ਵਿੱਚ। ਜੇ ਆਪਾਂ ਸੋਚੀਏ ਵੀ ਹਾਂ ਇਕੱਲਾ ਆਪਾਂ ਜ਼ਮੀਨ ਲੈ ਲਈ ਠੇਕੇ ਤੇ, ਆੜ੍ਹਤੀ ਤੋਂ ਪੈਸੇ ਲੈ ਲਏ, ਉਹ ਜੀਰੀ ਵੱਢ ਕੇ ਤਾਰ ਦਾਂਗੇ, ਪਰਮਾਤਮਾ ਦਾ ਕੋਈ ਪਤਾ ਨਹੀਂ ਵੀ ਕੀ ਕਰੋਪੀ ਕਿੱਥੇ ਕਦੋਂ ਬਣ ਜੇ। ਹੁਣ ਉੱਧਰ ਵੀ ਤਾਂ ਲਾ ਲਓ ਤੁਸੀਂ ਅੰਮ੍ਰਿਤਸਰ ਸਾਈਡ ਕਨੂੰ ਕਿੰਨੇ ਕਿੰਨੇ ਲੋਕਾਂ ਦੀਆਂ ਫਸਲਾਂ ਨੇ ਬਾਈ, ਕਿੰਨਾ ਕਿੰਨਾ ਗੰਨਾ ਲਾਇਆ ਦੀ ਬਾਈਆਂ ਦਾ, ਕਿਸੇ ਦੇ ਪਾਪੂਲਰ ਦੀ ਖੇਤੀ ਦੀ, ਕੋਈ ਕਾਸੇ ਦੀ ਖੇਤੀ ਕਰਦਾ ਦੀ, ਉਹ ਸਾਰੀ ਇਹ ਖਤਮ ਹੋ ਗਈ ਬਾਈ। ਉਹਨਾਂ ਉਹ ਵੀ ਵਿੱਚ ਠੇਕੇ ਦੀ ਲੈਂਦੇ ਨੇ ਬੰਦੇ, ਲਾ ਲਓ ਵੀ ਸਾਰੀ ਫਸਲਾਂ ਖਰਾਬ ਹੋ ਗਈ ਉਹਨਾਂ ਦੀਆਂ ਬੰਦਿਆਂ ਦੀਆਂ। ਵੀ ਐਂ ਕਹਿੰਦੇ ਬਾਈ ਰੇਟ ਦੇਖ ਕੇ ਕਰ ਲਿਆ ਅਗਲਾ ਠੇਕੇ ਦਾ ਵੀ ਭਾਈ ਬੱਤ ਦਾ ਰੇਟ ਚਾਹੀਦਾ, ਹੋਰ ਬੰਦਾ ਵੀ ਗਰੀਬ ਬੰਦਾ ਵੀ ਲੈ ਲੇ ਠੇਕੇ ਤੇ ਹਨਾ। ਪਰ ਸੋਚਦਾ ਨਹੀਂ ਇਹ ਕੋਈ, ਜਿਹਨੂੰ ਮਿਲਦੀ ਨਹੀਂ ਬਾਈ ਉਹ ਅਗਲਾ ਕਹਿੰਦਾ ਹਜ਼ਾਰ ਦੋ ਹਜ਼ਾਰ ਵੱਧ ਲਾ ਦੇ ਯਾਰ, ਕੁਛ ਨਹੀਂ ਹੁੰਦਾ ਆਪਾਂ ਲੈ ਲਾਂਗੇ। ਜਾਂ ਐ ਹੁੰਦਾ ਵੀ ਜੇ ਕਿਸੇ ਨੇ ਕਰ ਰੱਖੇ ਨੇ ਚਾਰ ਕਿੱਲੇ ਆਪਾਂ ਛਡਾਣੇ ਨੇ ਊਈਂ ਅੜੀ ਕਰਕੇ ਵੱਧ ਠੇਕਾ ਦੇ ਆਏ ਭਾਈ, ਉਹ ਜਿਹੜਾ ਠੇਕੇ ਤੇ ਦਿੰਦਾ ਉਹਨੂੰ ਤਾਂ ਐ ਹੁੰਦਾ ਦੋ ਰੁਪਏ ਵੱਧ ਬਣਦੇ ਨੇ ਆਪਾਂ ਇਹਨੂੰ ਦੇ ਦਈਏ। ਇਹ ਵੀ ਚੀਜ਼ ਦੇ ਵਿੱਚ ਅਗਲਾ ਉਹਨੂੰ ਵੀ ਨਹੀਂ ਪੁੱਛਦਾ ਵੀ ਜਿਹਦੇ ਲਵੇ ਹੁੰਦੀ ਹੈ ਠੇਕੇ ਤੇ ਵੀ ਭਾਈ ਤੂੰ ਲਵੇਂ ਆ ਕਿ ਨਾ ਲਵੇਂ ਆ। ਫਿਰ ਉਹ ਵਿਚਾਰਾ ਦੂਜਾ ਜਿਹੜਾ ਠੇਕੇਦਾਰ ਹੁੰਦਾ ਉਹ ਦੇਖਦਾ ਰਹਿੰਦਾ ਵੀ ਭਾਈ ਆਪਾਂ ਕਿੱਧਰ ਜਾਈਏ ਯਾਰ, ਕਿੱਥੇ ਹੁਣ ਜ਼ਮੀਨ ਲਵਾਂਗੇ, ਉਹਨੂੰ ਘੱਟ ਲੈਣੀ ਪਊਗੀ ਕਿ ਵੱਧ ਨਹੀਂ। ਅਗਲੇ ਦੇ ਆਪਦੇ ਹਿਸਾਬ ਚ ਹੁੰਦੇ ਨੇ ਵੀ ਜਿਹਨੇ ਪੰਜ ਚਾਰ ਕਿੱਲੇ ਕਰਨੇ ਹੁੰਦੇ ਪੰਜ ਚਾਰ ਕਿੱਲੇ ਲਏ ਹੁੰਦੇ ਨੇ, ਜਿਹਨੇ ਵੱਧ ਕਰਨੀ ਉਹ ਵੱਧ ਰੱਖ ਲੈਂਦਾ ਹਨਾ। ਪਰ ਇਹ ਚੀਜ਼ ਨੂੰ ਕੋਈ ਸੋਚਦਾ ਨਹੀਂ। ਆਪਾਂ ਤਾਂ ਇਹ ਗੱਲ ਕਹਿੰਦੇ ਵੀ ਭਾਈ ਦੇਖ ਕੇ ਕਿਉਂ ਗਲ ਤੜਵਾਏ ਨੇ ਆਪਦੇ, ਕੋਈ ਫਾਇਦਾ ਨਹੀਂ ਹੈਗਾ ਬਾਈ। ਅਗਲਾ ਕਹਿੰਦਾ ਐ ਕੋਈ ਫਾਇਦਾ ਨਹੀਂ ਯਾਰ ਅੱਜ ਕੱਲ੍ਹ ਠੇਕੇ ਤੇ ਇੰਨਾ ਵਾਹਣ ਲੈਣ ਦਾ, ਠੇਕੇ ਵਾਲਾ ਦੇਖ ਬਾਈ ਪਿੱਛੇ ਹੋਈ ਜਾਂਦਾ ਹੈ, ਜਿਹੜਾ ਠੇਕੇ ਤੇ ਦਿੰਦਾ ਉਹ ਕਾਮਯਾਬ ਹੋ ਰਿਹਾ। ਇਹ ਚੀਜ਼ ਦੇਖ ਲਓ ਤੁਸੀਂ। ਹੁਣ ਉਹਨੂੰ ਤਾਂ ਐਂ ਆ ਬਈ ਆਪਦੇ ਪੈਸੇ ਆ ਗਏ ਨਗਦ, ਚਾਹੇ ਸਾਲਾ ਦਾ ਮੀਂਹ ਆਓ, ਬਾਲ ਆਓ, ਕੁਛ ਆਓ, ਉਹ ਤਾਂ ਅਗਲਾ ਆਪਦੇ ਲੈ ਕੇ ਪੈਸੇ ਬਹਿ ਗਿਆ ਨਾ। ਇਹ ਚੀਜ਼ ਹੋ ਜਾਂਦੀ ਹੈ, ਪਰ ਸੋਚਦਾ ਨਹੀਂ ਕੋਈ ਵੀ ਹਾਂ ਵੀ ਭਾਈ। ਫੇਰ ਅਗਲਾ ਕਹਿੰਦਾ ਐਂ ਹੋ ਗਿਆ ਬਾਈ, ਠੇਕੇਦਾਰ ਨੇ ਗਲ ਫਰਾਹਾ ਲੈ ਲਿਆ, ਕੋਈ ਦਵਾਈ ਖਾ ਗਿਆ, ਉਹ ਤਾਂ ਬਈ ਖਾਊਗਾ, ਗੌਰਮੈਂਟ ਕਿੱਥੋਂ ਭਰੂਗੀ ਫਿਰ? ਫਿਰ ਅਗਲਾ ਗੌਰਮੈਂਟ ਤੇ ਜਾ ਚੜਦਾ ਵੀ ਗੌਰਮੈਂਟ ਭਾਈ ਮੁਆਵਜ਼ਾ ਦੇਵੇ, ਐਂ ਕਰੇ। ਗੌਰਮੈਂਟ ਕੀ ਕਰੂਗੀ? ਗੌਰਮੈਂਟ ਇਹ ਤਾਂ ਨਹੀਂ ਕਹਿੰਦੀ ਵੀ ਜੇ ਤਾਂ ਪਚਾਸੀ ਨੂੰ ਲਈ ਆ, ਜਾ ਕੇ ਪਚਾਨਵੇਂ ਹਜ਼ਾਰ ਰੁਪਏ ਠੇਕਾ ਕਰ ਦੇ। ਇਹ ਚੀਜ਼ ਤਾਂ ਨਹੀਂ ਗੌਰਮੈਂਟ ਕਹਿੰਦੀ। ਉਹ ਤਾਂ ਆਪਾਂ ਆਪ ਚਾੜਦੇ ਜਾ ਕੇ ਵੀ ਹਾਂ ਭਾਈ ਮੈਂ ਉਹ ਤੋਂ ਵੱਧ ਕੇ ਜ਼ਮੀਨ ਲੈ ਲਾਂ, ਮੈਂ ਉਹ ਤੋਂ ਵੱਧ ਕੇ ਵੀ। ਤੁਸੀਂ ਜਿਹੜੀ ਕਰ ਰਹੇ ਹੋ ਉਹੀ ਰੱਖ ਲਓ, ਕਿ ਕੋਈ ਜ਼ਰੂਰੀ ਹੈ ਵੀ ਤੁਹਾਡੇ ਗੈਲ ਪੈਂਦਾ ਕੋਈ ਵੀ ਭਾਈ ਆਪਾਂ ਵੱਧ ਠੇਕਾ ਲਾ ਕੇ ਵੱਧ ਪੈਸੇ ਐਂ ਕਰਦੀ ਐਂ ਕਰਦੇ? ਕੁਛ ਨਹੀਂ ਹੈਗਾ ਬਾਈ, ਸਾ ਲੱਖ ਰੁਪਏ ਦੇ ਲਵੇ ਠੇਕਾ ਜਾ ਰਿਹਾ ਬਾਈ, ਕੋਈ ਇੱਕ ਰੁਪਏ ਦਾ ਫਾਇਦਾ ਨਹੀਂ ਹੈਗਾ ਵੀ ਹਾਂ ਇੱਕ ਰੁਪਏ ਦੀ ਬਚਤ ਹੋ ਜੂਗੀ। ਹੁਣ ਤੁਸੀਂ ਜੀਰੀ ਦੀ ਰੇਟ ਲਾ ਲਓ ਬਾਈ, ਜਿਹੜੀ ਇਹ ਅਠਾਰਾਂ ਸੰਤਾਲੀ ਹੈ ਲੈ, ਇਹਦੇ ਚਾਰ ਪੰਦਰਾਂ ਸੌ ਨੌ ਚ ਕੋਈ ਫਰਕ ਨਹੀਂ ਹੈਗਾ, ਇੱਕ ਰੁਪਏ ਦਾ ਰੱਤੀ ਭਰ ਦਾ ਫਰਕ ਨਹੀਂ, ਰੰਗ ਰੰਗ ਦਾ ਫਰਕ ਹੈ ਇਹਦੇ, ਜਿਹੜਾ ਉੱਪਰਲਾ ਫੁਲਕਾ ਉਹਦੇ ਰੰਗ ਦਾ ਫਰਕ ਹੈ। ਇਹਦਾ ਰੇਟ ਬਾਈ ਲੈ ਕੇ ਤੇਈ ਸੌ ਤੋਂ ਲੈ ਕੇ ਉਨੱਤੀ ਸੌ ਤੱਕ ਹੈ, ਉਹਨਾਂ ਦਾ ਇਕੱਤੀ ਬੱਤੀ ਸੌ ਰੁਪਏ ਕਰ ਰੱਖਿਆ, ਦੋ ਤਿੰਨ ਸੌ ਰੁਪਏ ਦਾ ਆਪਸ ਚ ਫਰਕ ਪਾਉਂਦੇ ਨੇ। ਜੇ ਇਹ ਬਾਈ ਅਠਾਈ ਸੌ ਲੱਗਦੀ ਹੈ, ਸਤਾਈ ਸੌ, ਤਾਂ ਉਹਨੂੰ ਤਿੰਨ ਹਜ਼ਾਰ ਲੈਣਗੇ, ਦੋ ਤਿੰਨ ਸੌ ਰੁਪਏ ਦਾ ਫਰਕ ਪਾਉਂਦੇ ਨੇ। ਕੀ ਇਹਦੇ ਚ ਦੱਸ ਵੀ ਜ਼ਿਮੀਂਦਾਰ ਦੀ ਲੁੱਟ ਕਰਨੀ ਇਹਨਾਂ ਨੇ ਇਕੱਲੀ। ਹੁਣ ਇਹਦਾ ਰੇਟ ਘਟਾ ਰੱਖਿਆ, ਜੀਐਸਟੀ ਘਟ ਗਈ। ਜੀਐਸਟੀ ਕਾਹਦੇ ਨਾਲ ਘਟ ਗਿਆ ਬਾਈ? ਜੀਐਸਟੀ ਕਿਹੜਾ ਇਹ ਤੇ ਲੱਗਿਆ ਹੋਇਆ ਸੀ ਵੀ ਬਾਈ ਇਹਦੇ ਨਾਲ ਘਟ ਗਿਆ। ਜ਼ਿਮੀਂਦਾਰ ਦਾ ਤਾਂ ਮਰਨੇ ਵਾਲਾ ਕੰਮ ਇਹ ਹੋ ਜਾਂਦਾ ਬਾਈ। ਫਸਲ ਦਾ ਰੇਟ ਆ, ਕੋਈ ਦੂਜਾ ਆਦਮੀ ਲਾਉਂਦਾ ਹੈ ਵੀ ਭਾਈ ਹਾਂ ਮੈਂ ਦੱਸ ਬਈ ਦੇਣੀ ਆ, ਜੇ ਬੋਲ ਇੰਨੇ ਰੁਪਏ ਲਾਣੇ ਆ, ਤੇਰਾ ਚਿੱਤ ਮੰਨਦਾ ਤਾਂ ਬੋਲ। ਜ਼ਿਮੀਂਦਾਰ ਨਹੀਂ ਕਹਿ ਸਕਦਾ ਵੀ ਹਾਂ ਬਾਈ ਮੇਰੀ ਆ ਢੇਰੀ ਆ, ਮੈਂ ਤਾਂ ਇੰਨੇ ਰੁਪਏ ਦਊਂਗਾ, ਲੈਣੀ ਆ ਲੈ ਲਓ। ਅਗਲਾ ਕਹਿੰਦਾ ਛੱਡ ਬਈ, ਅੱਗੇ ਦੇਖ ਲਾਂਗੇ ਜਾ ਕੇ। ਇਹ ਚੀਜ਼ਾਂ ਹੋ ਗਈਆਂ ਬਾਈ। ਹੁਣ ਜ਼ਿਮੀਂਦਾਰਾ ਬਾਈ ਖਤਮ ਹੋ ਜਾਊਗਾ ਦੋ ਚਾਰ ਸਾਲ ਨੇ ਇਹ ਸਿਸਟਮ ਦੇ ਨਾਲ। ਹੁਣ ਗੌਰਮੈਂਟ ਕਹਿੰਦੀ ਬਰੀਕ ਜੀਰੀ ਲਾਇਆ ਕਰੋ, ਬਰੀਕ ਜੀਰੀ ਲਾ ਕੇ ਕਰੂਗਾ ਕੀ ਅਗਲਾ? ਜਾਂ ਰੇਟ ਮੰਨ ਦੋ ਵੀ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਤੱਕ ਰੇਟ ਬੰਨੋ ਬਈ ਇਹਦਾ, ਫੇਰ ਤਾਂ ਜ਼ਿਮੀਂਦਾਰ ਨੂੰ ਫਾਇਦਾ ਹੈ। ਹੁਣ ਜਿਹੜੀ ਸੱਠ ਮਣ ਨਿਕਲੂਗੀ, ਪੈਂਹਠ ਮਣ ਨਿਕਲੂਗੀ, ਉਹਦਾ ਕੀ ਫਾਇਦਾ ਹੈ? ਕੀ ਕਰੂਗਾ ਜ਼ਿਮੀਂਦਾਰ ਵੀਹ ਬਾਈ ਕੁਆਂਟਲਾਂ ਨਾਲ? ਕੀ ਹੁੰਦਾ ਬਾਈ? ਐ ਠੇਕਾ ਪੇ ਠੇਕੇ ਉੱਥੀ ਗੱਲ ਆ ਗਈ, ਠੇਕਾ ਆਪਣਾ ਲੱਖ ਲੱਖ ਰੁਪਈਆ ਜਾ ਰਿਹਾ, ਲੱਖ ਰੁਪਈਏ ਕਿੱਥੋਂ ਪੂਰੇ ਕਰ ਲੂ ਅਗਲਾ ਜ਼ਿਮੀਂਦਾਰ? ਫਿਰ ਖਰਚਾ ਜਿਹੜਾ ਉਹ ਉੱਤੇ ਰਹਿ ਗਿਆ ਅੱਡ ਬਾਈ। ਬਾਕੀ ਐ ਨਹੀਂ ਪਤਾ ਬਿਮਾਰੀ ਦਾ ਨਹੀਂ, ਕੋਈ ਵਾਇਰਸ ਦਾ ਨਹੀਂ ਪਤਾ। ਹੁਣ ਜਿਹੜਾ ਵਾਇਰਸ ਆ ਰਿਹਾ ਦੀ ਬਾਈ ਊਸ਼ਾ ਜੀਰੀ ਚ, ਉਹ ਸਾਰੀਆਂ ਖਰਾਬ ਹੋ ਗਈਆਂ। ਉਹ ਵੀ ਨਹੀਂ ਹੈਗੀ ਘਰ ਪੂਰਾ ਕਰਦੀਆਂ ਅਗਲੇ ਦਾ ਵੀ ਹਾਂ ਅਗਲੇ ਦਾ ਕਹਿ ਦੇਣਗੀਆਂ ਵੀ ਬਈ ਅਗਲਾ ਕਹਿੰਦਾ ਹੀ ਜਿਵੇਂ ਮੇਰਾ ਭਾਈ ਅੱਸੀ ਨੱਬੇ ਹਜ਼ਾਰ ਦਾ ਕਿੱਲਾ ਪੈ ਗਿਆ, ਐ ਪੈ ਗਿਆ। ਜੇ ਤਾਂ ਬਾਈ ਅਗਲੇ ਨੇ ਉਹੀ ਦਸ ਕਿੱਲੇ ਵੱਢ ਕੇ ਅੱਠ ਕਿੱਲੇ ਕਹਤੇ, ਫਿਰ ਤਾਂ ਅਗਲੇ ਦੇ ਪੂਰੇ ਹੋ ਜਾਣਗੇ। ਜੇ ਭਾਈ ਪੂਰੇ ਦੱਸੂਗਾ ਤਾਂ ਪੂਰੇ ਹੁੰਦੇ ਨਹੀਂ, ਚਾਹੇ ਜ਼ੋਰ ਲਾ ਲਿਆ ਇੱਕ ਦੀ ਬੰਦਾ। ਕੋਈ ਕਿਸੇ ਦਾ ਝਾੜ ਨਹੀਂ ਵੱਧਦਾ ਹੈਗਾ। ਮੰਡੀ 'ਚ ਮੈਂ ਪਰਸੋਂ ਜਾ ਕੇ ਆਇਆ ਬਾਈ, ਅੱਸੀ ਤੋਂ ਲੈ ਕੇ ਸੱਤਰ ਦੇ ਵਿੱਚ ਵਿੱਚ ਤਾਂ ਊਸ਼ਾ ਜੀਰੀ ਦਾ ਝਾੜ ਲਾ ਲਓ ਵੀ ਜਾਂ ਪੰਜਾਬ ਨੰਬਰ ਇੱਕ ਬਾਈ। ਬਾਕੀ ਜਿਹੜੀ ਨੀ ਤੋਂ ਬਾਅਦ ਹੈ ਬਾਈ, ਉਹਦਾ ਝਾੜ ਵੱਧ ਸਕਦਾ, ਉਹ ਨਹੀਂ ਆਪਾਂ ਕਹਿੰਦੇ। ਗੇਤੀ 'ਚ ਡੋਡੀ ਆ ਬਾਈ, ਵਿੱਚ ਜਿਹੜੀ ਡੋਡੀ ਹੈ ਉਹ ਵੀ ਹੋ ਰਹੀ ਹੈ, ਤੇ ਬਾਕੀ ਵਾਇਰਸ ਹੈ ਬਾਈ ਗੇਤੀ ਜੀਰੀ 'ਚ, ਚਾਹੇ ਭਾਈ ਆਪਣੀ ਹਾਈਬ੍ਰਿਡ ਹੈ ਚਾਹੇ ਆਪਣੀ ਆ ਦੂਜੀ ਹੈ।
ਮੈਂ ਜਾ ਕੇ ਆਇਆ ਬਾਣੀਆਂ ਵੀ ਇਹੀ ਗੱਲ ਕਹਿੰਦਾ ਸੀ, ਕਹਿੰਦਾ ਬਾਈ ਯਾਰ ਕੋਈ ਝਾੜ ਨਹੀਂ ਹੈਗਾ ਗੇਤੀ ਦਾ, ਕਿਸੇ ਵੀ ਵੈਰਾਈਟੀ ਦਾ ਕੋਈ ਝਾੜ ਨਹੀਂ ਹੈਗਾ। ਜਿਹੜੀਆਂ ਪਹਿਲਾਂ ਵੱਡੀਆਂ ਨੇ ਕਹਿੰਦਾ ਪੰਦਰਾਂ ਸੌ ਜਾਂ ਕੋਈ ਹੋਰ ਹੈ, ਪੰਤਾਲੀ ਮਣ ਤੋਂ ਕੋਈ ਜੀਰੀ ਨਹੀਂ ਟੱਪਰੀ ਕਹਿੰਦਾ ਬਾਈ। ਤੁਸੀਂ ਹੁਣ ਐਂ ਦੇਖ ਲਓ ਵੀ ਪੰਤਾਲੀ ਮਣ ਪੰਜਾਹ ਮਣ ਕਿੰਨੀ ਕੁ ਹੋਊਗੀ ਬਾਈ। ਇਹ ਚੀਜ਼ ਕਹਿੰਦੇ ਵੀ ਆਪਾਂ ਕੋਈ ਫਾਇਦਾ ਨਹੀਂ ਬਾਈ ਕਿਸੇ ਨੂੰ, ਆਲਾ ਕਹਿੰਦਾ ਐ ਹੋ ਗਿਆ ਐ ਹੋ ਗਿਆ, ਇੱਕ ਰੁਪਈਏ ਦਾ ਫਾਇਦਾ ਨਹੀਂ ਬਾਈ ਠੇਕੇ ਤੇ ਲੈਣ ਦਾ। ਜਿਹਨੇ ਲੈ ਸਰਦਾ ਨਹੀਂ ਬਾਈ ਉਹ ਲੈ ਲਓ, ਜਿਹਦੇ ਲਵੇ ਦੋ ਨੰਬਰ ਦਾ ਰੁਪਈਆ ਉਹ ਲੈ ਲਓ। ਕਿਉਂ ਕਿਸੇ ਦੇ ਇੱਕ ਦੂਜਾ ਗਲ ਤੜਵਾਉਂਦਾ ਬਾਈ, ਦੇਖ ਦੇਖ ਲਓ ਆਪਦੀ ਜਿਹਨੇ ਕਰਨੀ ਹੈ ਖੇਤੀ, ਘੱਟ ਰੇਟ ਲਾ ਕੇ ਲੈ ਲਓ ਬਾਈ, ਕੋਈ ਫਾਇਦਾ ਨਹੀਂ ਯਾਰ। ਫਿਰ ਉਹ ਦੇਣ ਵਾਲਾ ਮੇਰੇ ਤੇਰੇ ਵਰਗਾ ਵੀ ਕਹਿੰਦਾ ਅਗਲਾ ਬਾਈ ਫਲਾਣੇ ਦੀ ਢੇਰੀ ਇੰਨੇ ਨੂੰ ਲੱਗਿਆ ਬਾਈ, ਮੈਂ ਤਾਂ ਉਨੇ ਨੂੰ ਹੀ ਦੇਊਂਗਾ। ਆ ਚੱਕਰ ਵੀ ਬੰਦਾ ਬਾਈ। ਬਾਕੀ ਬਾਈ ਹੁਣ ਜਾਂਦੇ ਆ, ਲੇਟ ਹੋਈ ਜਾਂਦੇ ਆ, ਫਿਰ ਦੇਖਦੇ ਆ ਉਹ ਬਾਈਆਂ ਨੂੰ ਵੀ ਪੁੱਛਦੇ ਆ ਜੇ ਟਰੈਕਟਰ ਬਣਾਉਣਾ ਸਰਿਆ ਤਾਂ ਟਰੈਕਟਰ ਦੇ ਦਾਂਗੇ ਬਾਈ, ਚਲਾਉਣ ਵਾਲਾ ਬੰਦਾ ਕਹਿੰਦਾ ਕੋਈ ਵਧੀਆ ਦੇਖ ਲਈ ਬਾਈ। ਟਰਾਲੀ ਦੇ ਆਪਣੀ ਦੇ ਬਿੱਡ ਲੱਗ ਰਿਹਾ ਹੁਣ, ਉਹ ਬਿਨਾਂ ਬਿੱਡ ਵਾਲੀ ਟਰਾਲੀ ਭਾਲ ਲਈਏ, ਬਿਨਾਂ ਬਿੱਡ ਵਾਲੀ ਟਰਾਲੀ ਹੈ ਹੀ ਨਹੀਂ ਕਿਸੇ ਦੀ ਬਾਈ। ਕਿਸੇ ਨੇ ਹਰੇਕ ਨੇ ਬਿੱਡੇ ਲਾ ਲਿਆ, ਅਗਲਾ ਕਹਿੰਦਾ ਦੋ ਚਾਰ ਦਿਨਾਂ ਨੂੰ ਵੱਢਾਂਗੇ, ਐਂ ਹੋ ਗਿਆ। ਬਾਕੀ ਬਈ ਹੁਣ ਜਾਂਦੇ ਆਪਾਂ, ਜਾ ਕੇ ਦੇਖਦੇ ਆ, ਬਾਕੀ ਉਹਨਾਂ ਵਾਸਤੇ ਸਮਾਨ ਲਿਆਉਣਾ ਜਿਹੜਾ ਉਹ ਲੈ ਕੇ ਆਵਾਂਗੇ, ਫਿਰ ਦਿਖਾਵਾਂਗੇ ਸਾਨੂੰ। ਜਦੋਂ ਬਾਬਾ ਜੀ ਦਾ ਨਗਰ ਕੀਰਤਨ ਆ ਗਿਆ ਉਦੋਂ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਭੈਣ ਭਾਈਆਂ ਨੂੰ। ਠੀਕ ਹੈ ਬਾਈ।
ਲਓ ਬਾਈ, ਆਹ ਚੀਜ਼ ਵੰਡਾਂਗੇ। ਵਾਧੂ ਪਈਆਂ ਨੇ ਬਾਈ, ਥੈਲੇ 'ਚ ਵੀ ਨੇ, ਇਹ 'ਚ ਪਈਆਂ ਨੇ, ਹੁਣ ਆਉਣਗੇ ਉਹ। ਭੱਜ ਫਟਾਫਟ ਭੱਜੇ ਬਾਈ, ਹੁਣ ਗਏ ਆ ਦਵਾ ਦਵਾ ਦੇਵਾਂਗੇ ਇਹਨਾਂ ਨੂੰ।
ਲਓ ਬਾਈ ਨਗਰ ਕੀਰਤਨ ਆ ਰਿਹਾ ਹੈ। ਹਾਂ ਹਾਂ।
ਆ ਜਾਣ ਦਾ ਪਿੱਛੇ ਨੇ। ਪਹਿਲਾਂ ਤੁਹਾਨੂੰ ਚੀਜ਼ਾਂ ਦੇਵਾਂਗੇ, ਭੱਜੋ ਨਾ, ਜੋ ਜਾਓ ਨਾ, ਆ ਜਾਓ ਉਰੇ ਆ ਜਾਓ। ਲਓ ਜੀ, ਭੋਗ ਫੜ ਲੈ। ਉਹ ਮੰਗਦਾ ਦੀ ਮੁੰਡਾ ਪਤਾ ਨਹੀਂ ਕਿਹੜਾ।
ਆ ਲਓ ਜੀ, ਅੱਜ ਆਪਾਂ ਨੇ ਆਪਣੇ ਆਪ ਪੌਦੇ ਜਿਹੇ ਦੀ ਸਫਾਈ ਕਰਾਈ ਹੈ। ਉਹ ਬੇਲ ਜੀ ਨੇ ਉਹ ਸਰੀਆ ਜਿਹਾ ਮੁਖਸਤਾ ਹੀ ਬਹੁਤ ਭਾਰੀ ਵੇਲ ਸੀ। ਆ ਡੈਡੀ ਉੱਪਰ ਜਾ ਰਹੇ ਨੇ। ਆਹ ਅੰਗੂਰਾਂ ਦੀ ਵੇਲ ਜੀ ਵੀ ਸਹੀ ਕਰਨ ਲੱਗ ਰਹੇ ਨੇ।
ਆਹ ਡਾਂਗ ਫੜ ਕੇ ਨਾ ਤਾਂ ਬੰਨ ਆ ਇਹਨੂੰ ਐ ਇਹਦੇ ਨਾਲ ਲਵੇਟ ਦੀ ਤਾਂ ਤਾਰ ਕੇ ਖਿੱਚ ਪਾ ਕੇ ਥੋੜੀ ਆ ਧਾਗੇ ਦੀ ਖਿੱਚ ਆ ਧਾਗਾ ਖਿੱਚ ਲੈ ਤੇ ਵੱਢ ਕੇ ਸਮਾਂ ਹੁਣ ਤਾਂ ਹੀ ਬੰਨ।
ਆ ਤਾਰ ਨੂੰ ਕਿਹੜਾ ਦੇਣਾ ਹੋਰ ਕਿੱਥੇ ਆ ਤੀ
ਹਨਾ।
ਬੋਝ ਕੇ ਬੜੇ ਬੀਬੀ।
ਸਹੀ ਲੱਗ ਰਿਹਾ ਬਣਾਉਣ ਵੀਡੀਓ।
ਹੈਲੋ ਜੀ, ਆਪਾਂ ਹੁਣ ਆ ਕੋਠੇ ਜਿਹੇ ਤੇ ਆ ਗਏ ਜੀ। ਆ ਉਰੇ ਸਫਾਈ ਚੱਲ ਰਹੀ ਹੈ ਜੀ। ਆ ਇੱਧਰ ਲੱਕੜਾਂ ਲੱਕੜਾਂ ਜੀਆਂ ਪਈਆਂ ਨੇ ਜੀ। ਉਹ ਥੱਲੇ ਪਾਪਾ ਜੀ ਵੀ ਸਫਾਈ ਕਰ ਰਹੇ ਨੇ ਜੀ।
ਆ ਧਾਗਾ ਜਾਏ ਤੇ ਖੋਲਾਂ ਬੰਨਣ ਤੇ ਇੱਕ ਤਾਂ
ਆ ਤੇ ਇਹ ਬੰਨੇ ਖੋਲੋ।
ਉਹ ਸਾਹਮਣੇ ਫਸਲਾਂ ਹੈਗੀਆਂ ਜੀ।
ਤਾਰ ਵੀ ਉਹ ਕਰਨੀ ਪਊ, ਅੱਖ ਚ ਨਾ ਲੱਗੇ ਕਿਤੇ।
ਕਿਹੜੀ ਜੀ?
ਹਾਂ ਥੱਲੇ।
ਆ ਤਾਰ ਵੀ ਤਾਂ ਹਾਂ ਵੀ ਤਾਂ ਉਹ ਵੇਚਣ ਵਾਲੀ ਹੈ ਕੋਈ ਹੈ ਤਾਂ।
ਇਹ ਬਚ ਗਈ ਬੀਬੀ, ਮਾਤਾ ਦੇ ਮਾਰ, ਮਾਤਾ ਨੂੰ ਬੀਬੀ ਦੇ ਮਾਰਦੀ। ਬੀਬੀ ਸ਼ੁਕਰੀਆ ਕਰ, ਅੱਗੇ ਵਾਗੇ ਤੇ ਥੋੜਾ ਜਿਹਾ ਆ ਭੂਕਣਾ ਆ ਗਿਆ ਸੀ।
ਮਾਂ ਮਾਰਦੀ ਹੋਊਗੀ।
ਹੁਣ ਕਿਹਾ ਜਾਣ ਜਾਣ ਕਿੱਧਰ ਮਾਰਨ ਲੱਗ ਰਹੇ ਪਾਪਾ ਜੀ? ਮਾਰਦੇ ਨੂੰ ਵੀ।
ਆ ਦੇਖ ਲਓ ਭਾਈ, ਡੋਡੇ ਖੜੇ ਨੇ, ਲੋਕ ਮਰਦੇ ਫਿਰਦੇ ਨੇ, ਆ ਖਾ ਲਓ।
ਸਾਡੇ ਘਰੇ ਵਾਧੂ ਨੇ ਬਈ ਆ ਡੋਡੇ।
ਆ ਡੋਡੇ ਖਾ ਲਓ ਭਾਈ, ਲੋਕ ਮਰਨ ਲੱਗ ਰਹੇ ਨੇ ਬਿਨਾਂ ਪੈਸਿਆਂ ਤੋਂ। ਖਾ ਲਓ ਭਾਈ, ਸਾਡਾ ਸਰੀਰ ਐਨ ਚੱਲੂਗਾ, ਅੱਠ ਅੱਠ ਮਾਰੂਗਾ। ਇੱਕ ਖਾ ਲਓ, ਖਾ ਕੇ ਦੇਖੋ, ਨਾ ਹੱਡ ਦੁਖਣਾ, ਖੂਨ ਪਤਲਾ ਹੋਊਗਾ ਬਿਲਕੁਲ।
ਸਾਡੇ ਪਾਪਾ ਜੀ ਸਿਆਲਾਂ 'ਚ ਪੰਜ ਪੰਜ ਖਾ ਜਾਂਦੇ ਨੇ ਇੱਕ ਦਿਨ 'ਚ। ਬਾਲਾ ਹੀ ਕੂੜਾ ਕੂੜਾ ਜਿਹਾ ਹੋ ਰਿਹਾ ਮਾਤਾ।
ਹਾਂ, ਫਿਰ ਬੰਦ ਕੱਚੀ ਨੂੰ ਖਾਣਾ ਦਰਖਤ ਤੇ।
ਹੂੰ। ਮਹਾ ਯਾਰ ਗੰਦ ਜਿਹਾ ਬਹੁਤ ਹੋ ਰਿਹਾ
ਹੋਰ।
ਤਾਂ ਬੇਲ ਨੇ ਕਰਤਾ,
ਹੈ।
ਫੁੱਲਾਂ ਨੇ ਕਰਤਾ,
ਹੂੰ।
ਇੱਥੇ ਹੀ ਇਕੱਠਾ ਕਰ ਲੋ।
ਇਹ ਠੀਕ ਹੈ, ਕੁਛ ਮੀਂਹ ਨੇ ਕਰਤਾ।
ਓ ਹਵਾ ਬਹੁਤ ਠੰਡੀ ਚੱਲ ਰਹੀ ਹੈ।
ਇਹਨੂੰ ਗਾਹਾਂ ਬੰਨਣਾ ਡੰਡੇ ਜਿਹੇ ਨੂੰ। ਆ ਬੜੀ ਦੇਖ ਬਈ, ਠੀਕ ਹੈ। ਉਹ ਡੰਡਾ ਜਿਹਾ ਰਹਿ ਗਿਆ ਇੱਕ ਪਰਾਂ ਨੂੰ। ਜਾ ਸੋਨੀ ਬਸ ਉਰਾਂ ਫੜਾ ਦੋ ਡੈਡੀ, ਉੱਤੇ ਧਰ ਦਾਂਗੇ ਇਹਨਾਂ ਨੂੰ। ਆ ਇੱਧਰ ਉਹ ਇਹਦਾ ਪਈਆਂ ਰਹਿਣ ਦੇ ਥੱਲੇ, ਹੁਣ ਮਚਾਉਂਗੇ ਤਾਂ ਹੈਗੇ ਹੀ। ਇਹਨਾਂ ਨੂੰ ਕਾਹਨੂੰ ਉਹ ਕਰਦੇ, ਉਹ ਤੇ ਲਾ ਦਾਂਗੇ।
ਆ ਜੋੜਾਂ ਜੂੜਾਂ ਦੇ ਨਾ ਹੱਥ ਲਾ ਦੀ ਉਧਰ ਨਾ ਹੁੰਦਾ।
ਹੋਰ ਮਾਤਾ?
ਉਹ ਫਿਰ ਬਾਗਲਾਈਆਂ ਲੱਕੜਾਂ ਉਧਰ ਹੀ ਨੇ, ਉਧਰੋਂ ਲਿਆਇਆ ਕਰਾਂਗੇ ਫੇਰ ਬਾਅਦ ਚ, ਉਰੋਂ ਮੱਚ ਜਾਣਗੀਆਂ ਹੁਣ ਸਿਆਲ ਚ। ਲੈ ਉਧਰੋਂ ਫੜੀ ਜੀ ਲੱਕੜ ਬੀਬੀ ਕੋ ਪਾ ਦੇ। ਮੰਮੀ ਡਾਲੀ ਪਾ ਦੇ। ਲਓ।
ਆਪਣੇ ਗੁਰੂ ਘਰ ਵਾਲੇ ਬਾਬਾ ਜੀ ਆ ਗਏ ਜੀ।
ਕਰੋ।
ਲਓ ਜੀ।
ਪੈ ਬੁੱਗੀ
ਸੱਚੋ ਤਾਂ ਅੰਦਰ ਕਹਿੰਦੇ।
ਇਹਦਾ ਉੱਧਰ ਬਾਗਲ ਚ ਲਾ ਦਾਂਗੇ ਯਾਰ। ਆਈ ਨੀ ਮੰਮੀ। ਮਾਤਾ, ਮੰਮੀ ਜਾਈ ਇੱਕਮ ਥੱਲੇ ਚੱਕ ਦੇ ਕੰਮ ਨੂੰ ਕਹਿੰਦੇ ਦਾ ਦਾ
ਇਹ ਚਿਪ ਚਿਪ ਜੇ ਹੱਥ ਕਰਦਾ ਦੀਆਂ ਨੇ ਇਹਦੀਆਂ ਡਾਣੀ।
ਦੁੱਧ ਹੈ ਚਾ ਆ ਦੇ।
ਅੰਜੀਰ ਹੀ ਹੈ, ਬੂੰਦ ਵਾਂਗੂ ਕਰਦਾ।
ਮਿੱਠਾ ਹੈ ਫੇਰ ਇਹ ਹੋਊਗਾ ਪੁੱਤ।
ਨਹੀਂ, ਮਹਾ ਚਿਪ ਚਿਪਿਆ ਜਿਹਾ ਕਰਦਾ ਹੁੰਦਾ ਹੱਥ ਹੀ ਇਹ।
ਪੰਜ ਦਾ ਹੱਥ ਨਾ ਮਰੀ ਆ ਗਿੱਲੇ ਗੁੱਲੇ ਜਿਹੇ ਯਾਰ, ਆਹ ਤਾਰਾਂ ਨੇ ਉਹਦੇ।
ਆ ਕੀ ਦੀ ਜੜ ਜੀ ਵੱਟ ਕੇ ਸੱਟ ਰਹੀ ਹੈ?
ਇਹਦਾ ਉਹ ਹੈ ਕਿਨੂੰ
ਸ਼ਕੀਨ ਨਹੀਂ।
ਕਿਨੂੰ ਕੱਢਿਆ ਸੀ ਉਦਣ ਇੱਕ ਦਿਨ ਮੈਂ
ਇਹਨੂੰ ਹੈ।
ਕੱਢਿਆ ਤੈਨੂੰ ਤੇਰੀ ਮੰਮੀ ਨੂੰ ਨਾਲ ਮੈਂ ਤੇ
ਸੁੱਕੀ ਵੀ ਹੈ ਜੜ।
ਤਾਂ ਹੈ ਨਾ, ਜੜੇ ਸੁੱਕ ਰਹੀ ਹੈ, ਫੇਰ ਤਾਂ ਕਿੱਥੋਂ ਹੋਣਾ ਦੀ ਨਹੀਂ।
ਸ਼ੁਕਰ ਹੈਗਾ। ਹੁਣ ਲਾ ਦਾਂਗੇ, ਹੋਰ ਲਵਾ ਲਾਂਗੇ। ਆ ਹੁਣ ਨਜੀਰ ਦਾ ਇੱਕ ਉਹ ਸਿੱਧਾ ਸਿੱਧਾ ਰੱਖਾਂਗੇ ਟਾਣਾ।
ਹਾਂ ਜੀ।
ਆ ਹੁਣ ਇੰਨਾ ਟਾਈਮ ਰੱਖਣਾ ਜਿਹੜਾ ਕੰਧ ਨੂੰ ਆਹ ਦੋਵੇਂ ਟਾਹਣੀਆਂ ਕੱਢ ਦਾਂਗੇ, ਇੱਕ
ਕਿੱਧਰ ਰੱਖੂੰਗੀ?
ਆ ਜਿਵੇਂ ਆ ਆ ਜਮੀ ਸਿੱਧਾ ਜਾਂ ਮੋਟਾ ਜਿਹਾ ਉਹ ਸ- ਰਹਿ ਜੂਗੀ।
ਡੰਡਾ ਰੱਖ ਦਾਂਗੇ। ਉਹ ਜਿਹੜਾ ਮੋਟਾ ਸਿੱਧਾ ਉਹਨੂੰ ਰੱਖ।
ਕਿਉਂ ਆ ਜੇ ਉਰੇ ਜਿਵੇਂ ਆ ਦੋ ਕਿੰਨੂ ਸੀ, ਉਹਨੂੰ ਵੀ ਦੱਬੀ ਜਾਂਦਾ।
ਉਹ ਇਹਨਾਂ ਦੀ ਸੰਗ ਸੰਗਾਈ ਹੋਈ ਜਾਵੇ ਯਾਰ, ਫਿਰ ਤਾਂ ਕੋਈ ਚੱਕਰ ਨਹੀਂ ਹੈਗਾ। ਜਦ ਇਹਨਾਂ ਦੀ ਸੰਗ ਸੰਗਾਈ ਨਹੀਂ ਹੁੰਦੀ, ਫਿਰ ਇਹ ਚੂੰ ਚਾਪ ਹੋ ਜਾਂਦਾ ਜਿਆਦੇ। ਇਹਨਾਂ ਦੀ ਸੰਗ ਸੰਗਾਈ ਹੋਈ ਜਾਵੇ ਫਿਰ ਕੋਈ ਦਿੱਕਤ ਨਹੀਂ। ਹੁਣ ਆਹ ਅਮਰੂਦ ਤੋਂ ਵੀ ਲੈ ਕੇ ਫਲ, ਉਦੋਂ ਬਾਅਦ ਥੱਲੇ ਟਾਹਣੀਆਂ ਕੱਟ ਕੇ ਉੱਪਰ ਹੋ ਜੂਗਾ।
ਸਾਰੇ ਉੱਤੇ ਕਰਾਂ ਫਿਰ ਆ ਵੀ।
ਰੱਸੀ ਨਾਲ ਬੰਨ ਦਾਂਗੇ ਜੀ, ਉੱਪਰ ਕਰ ਦਾਂਗੇ।
ਹਾਂ, ਟਾਹਣੀ ਕੱਟ ਕੇ ਪੁੱਤ ਉੱਤੇ ਫੁੱਟਿਆ ਹੋਊਗਾ। ਜਿਹੜੀਆਂ ਥੱਲੜੀਆਂ ਟਾਹਣੀਆਂ ਉਹਨਾਂ ਨੂੰ ਕੱਟ ਦਾਂਗੇ ਉਤਲੀਆਂ ਉਤਲੀਆਂ। ਰੇੜੀ ਲਈ ਆਪਾਂ ਗੋਹੇ ਦੀ ਭਰ ਕੇ ਫੇਰ ਚੱਲੀਏ ਖੇਤ।
ਹੋ ਕੀ ਹੈ ਮਾਤਾ?
ਇੰਜਣ ਸਟਾਰਟ ਕਰਾਂਗੇ ਆਪਾਂ, ਜਿਹੜਾ ਮਸਾਂ ਸਟਾਰਟ ਹੋਊਗਾ, ਹੋਰ ਫਾਇਦਾ ਨਾ ਕਰੇ।
ਇੰਜਨ।
ਮੈਂ ਤਿੰਨ ਦਿਨ ਹੋ ਗਏ ਟਰਾਈ ਕਰਦੇ ਨੂੰ, ਹੁੰਦੀ ਨਹੀਂ ਸਟਾਰਟ। ਤੂੰ ਛੋਟਾ ਰੜਕਾ ਲਿਆਉਣਾ ਸੀ, ਉਹ ਰੰਗਾ ਵੀ ਦੇਖਣਾ ਪਊ।
ਕਾਦੀ ਕਿੱਥੇ ਡਿੱਗਾਂਗੇ ਇਹਨੂੰ ਫਿਰ? ਜਾਂ ਪੱਲੀ ਦੇ ਪਾ ਕੇ ਪਰਾਂ ਡੇਗ ਦਾਂਗੇ ਉੱਥੇ ਪਿੱਛੇ ਜੇ ਰੂੜੀ ਦੇ ਆਪੇ ਗਲ ਜਾਣਗੇ।
ਉੱਥੇ ਰਹਿੰਦੇ ਨਾ, ਖਾ ਲੈਣੇ ਜਾਣੇ।
ਆਹ ਨੂੰ ਪੱਤੇ ਜੇ ਗਲ ਜਾਣਗੇ, ਸਰਫ ਵਾਲੀ ਵਿੱਚ ਦੀ ਪਰਾਂ ਦੀ ਡੇਗ ਦਾਂਗੇ ਯਾਰ,
ਹੂੰ।
ਆਪੇ ਗਲ ਜਾਣਗੇ ਉੱਥੇ। ਹੈਂ, ਦੁਨੀਆ ਡੇਗਦੀ, ਆਪਾਂ ਕੀ ਲੈਣ ਦੀ ਵੀ ਆਪਣੇ ਨਾਲ ਕੀ ਜ਼ਿਆਦੇ।
ਹਾਂ।
ਉੱਥੇ ਡੇਗ ਦਾਂਗੇ ਇੱਕ ਦੋ ਆ ਡੱਕਾ ਇਹ ਤਾਂ ਉੱਧਰ ਤਾਂ ਵਿੱਚ ਤੰਗੇ ਕਰ ਦਾਂਗੇ ਇਸ ਦਿਨ ਉੱਥੇ ਪੂਰੇ
ਮੀਂਹ ਨੇ ਆਹ ਕਾਲਸ ਜੀ ਜਮਾਤੀ ਇਹਦੀ ਜਿਹੜੀ ਗੱਲ ਹੈ।
ਰਹਿ ਹੀ ਜਾਂਦੇ।
ਆਪਣੀ ਕੋਠੀ ਤੇ ਵੀ ਜੰਮ ਰਹੀ ਆ, ਦੇਖੋ ਜੀ ਕਾਲਸ।
ਕੋਠੀ ਦੇ ਹੁਣ ਸਿਆਲ ਚ ਦੇਖਾਂਗੇ ਝੱਟ ਰੰਗ ਦੀ, ਬਾਬਾ ਸੁੱਖ ਰੱਖੇ।